ਵੀਰ ਬਜਰੰਗ ਬਲੀ ਜੀ ਦੇ ਜਨਮ ਦਿਹਾੜੇ ਦੇ ਉੱਪਰ ਜਿਹੜਾ ਵਾ ਜੀ ਗੁਰਦਾਸਪੁਰ ਵਿੱਚ ਸਨਾਤਨ ਜਾਗਰਣ ਮੰਚ ਵੱਲੋਂ ਜਿਹੜਾ ਵਾ ਜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ ਔਰ ਜਿਹੜੇ ਇਹਦੇ ਆਯੋਜਕ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸੋ ਬੜਾ ਵੱਡਾ ਰੋਲ ਹੈ ਜੀ ਇਸ ਸੰਸਥਾ ਦਾ, ਗੁਰਦਾਸਪੁਰ ਵਿੱਚ ਬੜਾ ਵੱਡਾ ਰੋਲ ਆ। ਤਕਰੀਬਨ ਹਰੇਕ ਦਿਨ ਤਿਉਹਾਰ ਤੇ ਇਹ ਸੰਸਥਾ ਜਿਹੜੀ ਹੈ ਜੀ ਐਦਾਂ ਹੀ ਗੁਰਦਾਸਪੁਰ ਵਿੱਚ ਜਿਹੜੀ ਹੈ ਜੀ ਝੰਡੇ ਜਿਹੜੇ ਬੁਲੰਦ ਕਰਦੀ ਹੈ ਔਰ ਭਗਵਾਨ ਦਾ ਨਾਮ ਜਿਹੜਾ ਲੈਂਦੀ ਹੈ ਜੀ। ਹਰੇਕ ਦਿਨ ਤਿਉਹਾਰ ਦੇ ਉੱਪਰ ਜਿਹੜੀ ਜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਸੋ ਅੱਜ ਵੀ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਵਾ। ਸੋ ਸ਼ਹਿਰ ਵਾਸੀ ਜਿਹੜੀ ਜੀ ਲਗਾਤਾਰ ਇਹਨਾਂ ਦੀ ਪ੍ਰਸ਼ੰਸਾ ਕਰਦੇ ਨੇ, ਕਿਉਂਕਿ ਇਹਨਾਂ ਦੇ ਉਪਰਾਲੇ ਬੜੇ ਬੜੇ ਵੱਡੇ ਆ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਔਰ ਜਿਹੜੇ ਇਹਦੇ ਆਯੋਜਕ ਨੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਜੀ। ਚਲੋ। ਅੱਜ ਦੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਅੱਜ ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ, ਮੇਰੀ ਸਮੁੱਚੀ ਟੀਮ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਤੇ ਸਰਦਾਰ ਸੀਐਮ ਭਗਵੰਤ ਮਾਨ ਵੱਲੋਂ ਮੇਰੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਸਾਰੇ ਭਾਰਤ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਮਹਾਜਯੰਤੀ ਦੇ ਲੱਖ ਲੱਖ ਮੁਬਾਰਕਾਂ ਕਹਿਣਾ ਚਾਹੁੰਦਾ ਜੀ।
ਸੋ ਦੇਖੋ, ਜਿੰਨੇ ਵੀ ਸਾਡੇ ਸਿਆਸਤਦਾਨ ਨੇ ਜੀ, ਉਹ ਪਹੁੰਚੇ ਨੇ ਔਰ ਭਗਵਾਨ ਦਾ ਨਾਮ ਲੈ ਰਹੇ ਨੇ। ਸੋ ਬਣਦਾ ਵੀ ਹੈਗਾ ਕਿਤੇ ਨਾ ਕਿਤੇ ਜੀ, ਬੜੀ ਵੱਡੀ ਉਪਰਾਲੇ ਨੇ ਜੀ ਇਸ ਸੰਸਥਾ ਦੇ ਵੀ ਔਰ ਸਾਡੇ ਸਿਆਸਤਦਾਨ ਜਿਹੜੇ ਉਹ ਵੀ ਰਲ ਮਿਲ ਕੇ ਜਿਹੜੇ ਆ ਜੀ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਏ ਨੇ।
ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ। ਬੋਲ ਬਾਂਕੇ ਬਿਹਾਰੀ ਲਾਲ ਕੀ, ਪਵਨ ਸੁਤ ਹਨੂਮਾਨ ਕੀ। ਸੋ ਅੱਜ ਇਹ ਬਹੁਤ ਪਵਿੱਤਰ ਮੌਕਾ ਹੈ, ਭਗਵਾਨ ਸ਼੍ਰੀ ਹਨੂਮਾਨ ਜੀ ਦਾ ਜਨਮ ਉਤਸਵ ਬਹੁਤ ਹੀ ਧੂਮਧਾਮ ਦੇ ਨਾਲ ਔਰ ਬੜੇ ਹੀ ਪ੍ਰੇਮ ਦੇ ਨਾਲ ਮਨਾਇਆ ਜਾ ਰਿਹਾ ਔਰ ਸਾਰੀ ਸੰਗਤ 'ਚ ਬਹੁਤ ਉਤਸ਼ਾਹ ਹੈ। ਪ੍ਰਭੂ ਸਭ ਦੇ ਉੱਤੇ ਕਿਰਪਾ ਰੱਖਣ, ਇਸੇ ਤਰ੍ਹਾਂ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਇਹ ਵਾਤਾਵਰਨ ਜਿਹੜਾ ਸਨਾਤਨ ਧਰਮ ਦਾ ਇਸੇ ਤਰ੍ਹਾਂ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ। ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜਿਹੜੀਆਂ ਬੁਲਟ ਮੋਟਰਸਾਈਕਲ ਦੇ ਉੱਪਰ ਜਿਹੜੀਆਂ ਵਾ ਸਵਾਰ ਹੋ ਕੇ ਆਈਆਂ ਨੇ ਔਰ ਭਗਵਾਨ ਸ਼੍ਰੀ ਰਾਮ ਜੀ ਦੇ ਜੈਕਾਰੇ ਜਿਹੜੇ ਗੂੰਜ ਰਹੇ ਨੇ ਜੀ। ਕੀ ਕਹੋਗੇ ਅੱਜ ਪਵਿੱਤਰ ਦਿਨ ਮਹਾਰਾਜ ਦਾ ਜੀ?
ਸਭ ਤੋਂ ਪਹਿਲੇ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੇਰਾ ਨਾਮ ਅਕਨੀਤ ਸਾਗਰ ਹੈ ਤੇ ਪਿਛਲੀ ਵਾਰ ਜਦੋਂ ਅਸੀਂ ਮਹਾਵੀਰ ਜਨਮ ਉਤਸਵ ਜੀ ਦੀ ਕੱਢੀ ਸੀ ਯਾਤਰਾ, ਉਹ ਸਾਡੀ ਪਹਿਲੀ ਸੀ ਤੇ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪ੍ਰੇਰਿਤ ਕੀਤਾ ਆ। ਉਹਦੇ ਨਾਲ ਹੀ ਅਸੀਂ ਇਸ ਵਾਰੀ ਵੀ ਆਏ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਇਹਨਾਂ ਨੇ ਕੁੜੀਆਂ ਨੂੰ ਮੌਕਾ ਦਿੱਤਾ ਹੈ ਤੇ ਹੋਪਫੁਲੀ ਆਪਾਂ ਅੱਗੇ ਵੀ ਇਸ ਯਾਤਰਾਵਾਂ 'ਚ ਹਿੱਸਾ ਬਣਾਂਗੇ ਤੇ ਆਪਣਾ ਧਰਮ ਨੂੰ ਅੱਗੇ ਲੈ ਕੇ ਜਾਵਾਂਗੇ। So thank you so much. ਜੈ ਸ਼੍ਰੀ ਰਾਮ।
ਬਿਲਕੁਲ। ਸੋ ਦੇਖੋ, ਬਹੁਤ ਵਧੀਆ ਮੈਸੇਜ ਦਿੱਤਾ ਵਾ ਜੀ। ਸੋ ਮਹਿਲਾਵਾਂ ਜਿਹੜੀਆਂ ਕਿਸੇ ਤੋਂ ਘੱਟ ਨਹੀਂ ਹੈਗੀਆਂ ਜੀ, ਇਹ ਕਹਿਣ ਦਾ ਮਤਲਬ ਆ ਔਰ ਬੜੀ ਵੱਡੀ ਗੱਲ ਆ ਭਾਜੀ, ਬੜਾ ਵੱਡਾ ਉਪਰਾਲਾ। ਨਾਲ ਚੱਲਦੇ ਚੱਲਦੇ ਆਪਾਂ ਜੀ।
ਕਰੋ ਸਟਾਰਟ।
ਸੋ ਇਹ ਦੇਖੋ ਤੁਸੀਂ, ਮਹਿਲਾਵਾਂ ਬੁਲਟ ਮੋਟਰਸਾਈਕਲ ਲੈ ਕੇ ਚੱਲਣਗੀਆਂ। ਭਾਈ ਜੈ ਸ਼੍ਰੀ ਰਾਮ, ਕੀ ਕਹੋਗੇ ਭਾਈ?
ਬਹੁਤ ਬਹੁਤ ਮੁਬਾਰਕ ਹੈ ਜੀ। ਅੱਜ ਦਾ ਦਿਨ ਬੜਾ ਭਾਗਾਂ ਵਾਲਾ ਸਾਡੇ ਹਨੂਮਾਨ ਜਯੰਤੀ ਤੇ। ਅਸੀਂ ਧਾਰੀਵਾਲ ਦਾ ਵੀ ਕਾਫੀ ਲੋਕ ਇੱਥੇ ਪਹੁੰਚ ਚੁੱਕੇ ਹਾਂ ਤੇ ਬੜਾ ਆਨੰਦ ਲੈ ਰਹੇ ਹਾਂ। ਬਹੁਤ ਹੀ ਉਤਸ਼ਾਹ ਲੋਕਾਂ 'ਚ, ਬੜੇ ਪਿਆਰ ਦੇ ਨਾਲ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਸਾਰੇ ਧਰਮ ਹਨੂਮਾਨ ਜੀ ਦਾ ਜਨਮ ਦਿਹਾੜਾ ਮਨਾ ਰਹੇ ਨੇ। ਮੈਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਾਰੀ ਵਧਾਈ ਦੇਣਾ। ਜੈ ਸ਼੍ਰੀ ਰਾਮ, ਜੈ ਹਨੂਮਾਨ ਜੀ ਕੀ।
ਸੋ ਦੇਖੋ, ਭਗਵਾਨ ਰਾਮ ਦੇ ਜੈਕਾਰੇ ਨਾਲ ਜਿਹੜਾ ਜੀ ਗੁਰਦਾਸਪੁਰ ਸ਼ਹਿਰ ਗੂੰਜ ਉੱਠਿਆ ਵਾ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਸੋ ਧਾਰੀਵਾਲ ਤੋਂ ਸਪੈਸ਼ਲ ਜਿਹੜੇ ਆਏ ਜੀ, ਭਗਵਾਨ ਰਾਮ ਜੀ ਦੀ ਜਿਹੜੇ ਗੁਣਗਾਨ ਕਰ ਰਹੇ ਨੇ, ਮਹਾਵੀਰ ਬਜਰੰਗਬਲੀ ਦਾ ਜਿਹੜਾ ਵਾ ਜੀ ਉਹ ਜਾਪ ਹੋ ਰਿਹਾ ਵਾ, ਜਗ੍ਹਾ ਜਗ੍ਹਾ ਤੇ ਜੈਕਾਰੇ ਜਿਹੜੇ ਵੱਜ ਰਹੇ ਆ। ਭਾਜੀ, ਕੀ ਕਹੋਗੇ? ਇੱਧਰ ਆ ਜਾਓ, ਇਸ ਸਾਈਡ ਆ ਜਾਓ ਭਾਜੀ।
ਮੈਂ ਕਿਹਾ ਜੀ, ਅਸੀਂ ਧਾਰੀਵਾਲ ਤੋਂ ਆਏ ਆ, ਬਹੁਤ ਸ਼ੋਭਾ ਯਾਤਰਾ ਦੇਖਿਆ ਇੱਕ, ਪਰ ਇਸ ਵਾਰ ਸਨਾਤਨ ਧਰਮ ਦੀ ਸ਼ੋਭਾ ਯਾਤਰਾ ਬਹੁਤ ਹੀ ਵਧੀਆ ਹੈ। ਸਾਰੇ ਦੇਸ਼ ਵਾਸੀਆਂ ਨੂੰ, ਜ਼ਿਲ੍ਹਾ ਗੁਰਦਾਸਪੁਰ ਨੂੰ ਹਨੂੰਮਾਨ ਜਨਮ ਉਤਸਵ ਦੀਆਂ ਲੱਖ ਲੱਖ ਵਧਾਈਆਂ। ਜੈ ਸ਼੍ਰੀ ਰਾਮ।
ਸੋ ਦੇਖ ਲਓ, ਭਗਵਾਨ ਦਾ ਨਾਮ ਜਿਹੜਾ ਵਾ ਜੀ ਜਪਿਆ ਜਾ ਰਿਹਾ ਵਾ। ਸੁਮਿਤ ਜੀ, ਕੀ ਕਹੋਗੇ ਜੀ?
ਜੈ ਸ਼੍ਰੀ ਰਾਮ ਜੀ। ਸਾਰੇ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਹਨੂੰਮਾਨ ਜੀ ਦੇ ਜਨਮ ਉਤਸਵ ਦੀ ਲੱਖ ਲੱਖ ਵਧਾਈ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਐਡੀ ਭਵਯ ਸ਼ੋਭਾ ਯਾਤਰਾ ਨਿਕਲੀ ਹਨੂੰਮਾਨ ਜੀ ਦੇ ਜਨਮ ਦਿਨ ਤੇ, ਔਰ ਸਨਾਤਨ ਦਾ ਜਿਹੜਾ ਰੂਪ ਹੈ ਉਹ ਦੇਖਣ ਨੂੰ ਮਿਲ ਰਿਹਾ, ਨਵ ਨੂਤਨ ਰੂਪ ਵੇਖਣ ਨੂੰ ਮਿਲ ਰਿਹਾ ਸੀ। ਬਹੁਤ ਸਾਰੇ ਲੋਕਾਂ ਦੇ ਨਾਲ ਰਲ ਕੇ ਬਹੁਤ ਖੁਸ਼ੀ ਮਨਾ ਰਿਹਾ। ਆਪ ਸਭ ਨੂੰ ਹਨੂੰਮਾਨ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਜੈਕਾਰਿਆਂ ਨਾਲ, ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਭਗਵਾਨ ਰਾਮ ਦੇ ਜੈਕਾਰਿਆਂ ਨਾਲ ਜਿਹੜਾ ਵਾ ਜੀ ਗੁਰਦਾਸਪੁਰ ਸ਼ਹਿਰ ਗੂੰਜ ਉੱਠਿਆ ਵਾ ਜੀ। ਪਿੱਛੇ ਨੂੰ ਤਸਵੀਰ ਦਿਖਾਓ ਭਾਜੀ ਇੱਕ ਘੁਮਾ ਕੇ ਜਰਾ। ਸੋ ਦੇਖੋ, ਤੁਹਾਨੂੰ ਚਾਰੋਂ ਬੰਨੇ ਜਿਹੜੇ ਆ ਜੀ ਜੈਕਾਰੇ ਜਿਹੜੇ ਨਜ਼ਰ ਆਉਣਗੇ ਹਨੂੰਮਾਨ ਜੀ ਦੇ, ਭਗਵਾਨ ਰਾਮ ਜੀ ਦੇ। ਸੋ ਸਾਡੇ ਸ਼ਹਿਰ ਦੀਆਂ ਤਕਰੀਬਨ ਜਿਹੜੀਆਂ ਜੀ ਸਿਆਸਤਦਾਨ ਔਰ ਸ਼ਹਿਰ ਦੀਆਂ ਜਿੰਨੀਆਂ ਵੀ ਸੰਸਥਾਵਾਂ, ਸਾਰੀਆਂ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋਈਆਂ ਵਾ। ਸੋ ਭਾਜੀ, ਬੜੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਕੱਢੀ ਗਈ ਅੱਜ ਜੀ।
ਜੀ, ਅੱਜ ਸਾਡੇ ਵਾਸਤੇ ਬਹੁਤ ਹੀ ਪਵਿੱਤਰ ਸਮਾਂ ਕਹਿ ਸਕਦੇ ਹਾਂ ਕਿ ਸਾਨੂੰ ਆਪਣੇ ਸ਼ਹਿਰ ਦੇ ਵਿੱਚ ਹਰ ਧਾਰਮਿਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ ਸਮਾਂ ਮਿਲ ਰਿਹਾ ਔਰ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਇਸ ਤਰ੍ਹਾਂ ਦੇ ਜਿਹੜੇ ਪਲ ਆ ਕੁਝ ਆਪਣੇ ਸ਼ਬਦ ਕੀਰਤਨ ਕਰਦੇ ਹਾਂ, ਉਹਨੂੰ ਸਮਰਪਿਤ ਕਰਦੇ ਹਾਂ ਅਤੇ ਅੱਜ ਆਪਣੇ ਸ਼ਹਿਰ ਦੇ ਵਿੱਚ ਵੀ ਜੋ ਹਨੂੰਮਾਨ ਜੀ ਦੇ ਉਤਸਵ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਵਿੱਚ ਵੀ ਸ਼ਾਮਲ ਹੋਏ ਹਾਂ। ਔਰ ਸਾਡਾ ਸ਼ਾਮਲ ਹੋਣ ਦਾ ਮੁੱਖ ਮਤਲਬ ਇਹੋ ਹੀ ਆ ਕਿ ਇੱਥੋਂ ਇਹ ਦਿਖਦਾ ਹੈ ਕਿ ਅਸੀਂ ਸਾਰੇ ਧਰਮਾਂ ਦੇ ਲੋਕ ਹਰ ਦੁੱਖ ਸੁੱਖ ਦੇ ਵਿੱਚ, ਹਰ ਧਾਰਮਿਕ ਸਮਾਗਮ ਦੇ ਵਿੱਚ, ਹਰ ਤਿਉਹਾਰ ਦੇ ਵਿੱਚ ਇਕੱਠੇ ਹਾਂ। ਪਰ ਫਿਰ ਵੀ ਕੁਝ ਸ਼ਰਾਰਤੀ ਲੋਕ ਇੱਦਾਂ ਦੇ ਨੇ ਜਿਹੜੇ ਸਾਡੇ ਭਾਈਚਾਰਕ ਸਾਂਝ ਨੂੰ ਹਮੇਸ਼ਾ ਉਂਗਲਾਂ ਕਰਦੇ ਨੇ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ਾਂ ਕਰਦੇ ਨੇ, ਕੁਝ ਸ਼ਰਾਰਤੀ ਗੱਲਾਂ ਕਰਦੇ ਨੇ। ਇਹਨਾਂ ਨੂੰ ਮੈਂ ਕਹਾਂਗਾ ਇਸ ਤਰ੍ਹਾਂ ਦੇ ਅਨਸਰਾਂ ਨੂੰ ਕਿ ਬਾਜ਼ ਆ ਜਾਣ, ਕਿਉਂਕਿ ਕੋਈ ਵੀ ਤਾਕਤ ਸਾਡੇ ਭਾਰਤ ਦੇਸ਼ ਨੂੰ, ਸਾਡੇ ਭਾਈਚਾਰੇ ਨੂੰ, ਸਾਡੇ ਧਰਮਾਂ ਦੇ ਸਮੂਹ ਨੂੰ ਅਲੱਗ ਨਹੀਂ ਕਰ ਸਕਦੀ। ਇਹ ਜਿੱਥੋਂ ਤੱਕ ਮਰਜ਼ੀ ਜ਼ੋਰ ਲਾ ਲੈਣ। ਇਹ ਸਾਰੇ ਹੀ ਧਰਮਾਂ ਦੇ ਲੋਕ ਅੱਜ ਇਸ ਸ਼ੋਭਾ ਯਾਤਰਾ ਦੇ ਵਿੱਚ ਇਕੱਠੇ ਹੋਏ ਆ, ਸ਼ਹਿਰ ਦੀ ਪਰਿਕਰਮਾ ਕਰ ਰਹੇ ਨੇ। ਬਹੁਤ ਹੀ ਜ਼ਿਆਦਾ ਉਤਸ਼ਾਹ ਸਾਡੇ ਸ਼ਹਿਰ ਦੀ ਸੰਗਤ ਦੇ ਵਿੱਚ ਮਿਲ ਰਿਹਾ, ਫੁੱਲਾਂ ਦੀ ਵਰਖਾ ਕਰ ਰਹੇ ਆ, ਥਾਂ ਥਾਂ 'ਤੇ ਲੰਗਰ ਲੱਗੇ ਪਏ ਨੇ।
ਔਰ ਅਸੀਂ ਵੀ ਆਪਣੇ ਆਪ ਨੂੰ ਬੜੇ ਖੁਸ਼ ਨਸੀਬ ਮਹਿਸੂਸ ਕਰ ਰਹੇ ਹਾਂ ਕਿ ਸਾਨੂੰ ਇਹ ਸਮਾਂ ਮਿਲਿਆ ਕਿ ਅਸੀਂ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਸੰਗਤ ਦੇ ਦਰਸ਼ਨ ਕਰ ਸਕੀਏ।
ਸ਼ੁਕਰੀਆ ਭਾਜੀ। ਸੋ ਤਕਰੀਬਨ ਜਿਹੜੀਆਂ ਵਾ ਸਾਡੇ ਸ਼ਹਿਰ ਦੀਆਂ ਹਰੇਕ ਸੰਸਥਾ ਹੋ ਗਈ ਜਾਂ ਸਿਆਸਤਦਾਨ ਕਹੀਏ, ਹਰੇਕ ਜਿਹੜਾ ਵਿਅਕਤੀ ਆ ਜੀ ਅੱਜ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਇਆ ਵਾ। ਸੋ ਚਾਹੀਦਾ ਵੀ ਆ ਜੀ, ਸਮੇਂ ਦੀ ਜ਼ਰੂਰਤ ਵੀ ਹੈਗੀ ਆ। ਤਸਵੀਰਾਂ ਤੁਸੀਂ ਸਾਂਝੀਆਂ ਕਰਦੇ ਰਹੋ ਭਾਜੀ ਨਾਲ ਨਾਲ। ਸੋ ਤੁਹਾਨੂੰ ਦੇਖੋ ਵੀ ਤੁਹਾਨੂੰ ਕਿਸੇ ਵੀ ਬੰਨੇ ਤੁਸੀਂ ਦੇਖੋ, ਹਰੇਕ ਤਰਫ ਜਿਹੜਾ ਵਾ ਜੀ ਭਗਵਾਨ ਰਾਮ ਦੇ ਜੈਕਾਰੇ ਲੱਗ ਰਹੇ ਨੇ, ਜੈਕਾਰਿਆਂ ਨਾਲ ਗੂੰਜ ਉੱਠਿਆ ਵਾ ਜੀ। ਸੋ ਪ੍ਰਭੂ ਦੀ ਕਿਰਪਾ ਜਿਹੜੀ ਆ ਅਪਾਰ ਬਣੀ ਹੋਈ ਦੀ ਹੈ ਜੀ। ਸੋ ਤਸਵੀਰਾਂ ਜਿਹੜੀਆਂ ਵਾ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੋ ਆਨੰਦ ਜੀ ਵੀ ਆ ਗਏ। ਆਨੰਦ ਜੀ, ਸਵਾਗਤ ਕਰ ਰਹੇ ਹੋ ਜੀ ਔਰ ਬੜੀ ਵਿਸ਼ਾਲ ਸ਼ੋਭਾ ਯਾਤਰਾ ਭਾਜੀ।
ਅੱਜ ਹਨੂੰਮਾਨ ਜਯੰਤੀ ਦੇ ਉਪਲਕਸ਼ 'ਤੇ ਸਾਰਿਆਂ ਨੂੰ ਢੇਰ ਸਾਰੀ ਮੁਬਾਰਕਾਂ ਹੋਣ। ਮੈਂ ਸਾਰਿਆਂ ਨੂੰ ਇਹ ਕਹਾਂਗਾ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਬਜਰੰਗ ਬਲੀ। ਪ੍ਰਮਾਤਮਾ ਸਾਰਿਆਂ 'ਚ ਸਮਾਜ 'ਚ ਪਿਆਰ ਵਧਾਏ, ਸਾਰੇ ਰਲ ਮਿਲ ਕੇ ਇਕੱਠੇ ਰਹੀਏ।
ਬਿਲਕੁਲ ਬਿਲਕੁਲ। ਗੋਗਾ ਜੀ, ਵਧਾਈ, ਵਧਾਈ ਬਣਦੀ ਆ ਜੀ।
ਹਾਂਜੀ ਹਾਂਜੀ। जो सृष्टि रचे उसे भगवान कहते हैं, जो संकट हरे उसे हनुमान कहते हैं। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਅੱਜ ਦੀ ਯਾਤਰਾ ਦੇਖ ਕੇ ਜਿੰਨੀ ਖੁਸ਼ੀ ਹੋਈ, ਇਸ ਤੋਂ ਵੱਧ ਸ਼ਾਇਦ ਕਦੀ ਕਿਸੇ ਨੂੰ ਖੁਸ਼ੀ ਹੋਈ ਹੋਏਗੀ। ਔਰ ਜਿੰਨੀ ਸੰਗਤ ਦੇ ਦਰਸ਼ਨ ਕਰਨ ਨੂੰ ਮਿਲੇ, ਇਹਦੇ ਵਿੱਚ ਪਰਮਾਤਮਾ ਖੁਦ ਵਿਰਾਜਮਾਨ ਹੈ। ਜਿੰਨੀ ਵੀ ਜਲਦੀ ਆ ਸਕਦੇ ਹੋ, ਜਿਹੜੇ ਲੋਕ ਨਹੀਂ ਆਏ, ਮੈਂ ਕਹਿੰਦਾ ਉਹ ਵੀ ਆ ਕੇ ਇਸ ਸਾਗਰ ਦੇ ਵਿੱਚ ਡੁਬਕੀ ਲਗਾ ਜਾਣ। ਇਹ ਬਹੁਤ ਭਾਗਸ਼ਾਲੀ ਦਿਨ ਹੈ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ
ਸ਼ੁਕਰੀਆ, ਸ਼ੁਕਰੀਆ। ਸੋ ਕਪਿਲ ਮਹਾਜਨ ਸਾਡੇ ਨਾਲ ਨੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਪਿਲ ਜੀ, ਰੌਣਕਾਂ ਦੇਖਣ ਯੋਗ ਨੇ ਅੱਜ ਜੀ।
ਹਾਂਜੀ, ਸ਼ਿਵ ਸੈਨਾ ਸਮਾਜਵਾਦੀ ਔਰ ਸਾਰੇ ਸੰਗਠਨਾਂ ਵੱਲੋਂ ਜਿਹੜੀ ਹੈ ਹਨੂੰਮਾਨ ਜਯੰਤੀ ਦੀ ਸ਼ੋਭਾ ਯਾਤਰਾ ਉੱਤੇ ਸਾਰੇ ਹੀ ਜਿਹੜੇ ਸ਼ਹਿਰ ਨਿਵਾਸੀ ਆ ਔਰ ਦੇਸ਼ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਜੈ ਸ਼੍ਰੀ ਰਾਮ ਦੇ ਜੈਕਾਰਾਂ ਨਾਲ ਗੂੰਜ ਉੱਠਿਆ ਜੀ, ਕੀ ਕਹੋਗੇ ਭਾਜੀ?
ਸੋ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਸੋ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਕਿ ਜਦੋਂ ਸਾਡੇ ਹਨੂੰਮਾਨ ਜੀ ਦਾ ਜਨਮ ਉਤਸਵ ਆ, ਉਹਦੇ ਪਰ ਉਪਲਕਸ਼ ਦੇ ਵਿੱਚ ਅੱਜ ਗੁਰਦਾਸਪੁਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਜਿਹਦੀ ਸਾਰੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸੋ ਵਾਲਮੀਕ ਸਮਾਜ ਵੱਲੋਂ ਵੀ ਅਸੀਂ ਸਾਰੇ ਸਮਾਜ ਨੂੰ ਵਧਾਈ ਦੇਣਾ ਚਾਹੁੰਦੇ ਹਾਂ। ਧੰਨਵਾਦ।
ਮੈਂ ਹੀ ਰੱਖ ਦੇਣਾ, ਮੈਨੂੰ ਦਿੱਤਾ ਨਹੀਂ।
ਅੱਗੇ ਤੁਸੀਂ ਨਾਲ ਆਓ।
ਹਾਂਜੀ। ਅੱਜ ਹਨੂਮਾਨ ਜਯੰਤੀ ਦੇ ਸੰਬੰਧ ਵਿੱਚ ਜਿਹੜੀ ਸ਼ੋਭਾ ਯਾਤਰਾ ਚੇਤਨਾ ਮੰਚ ਵੱਲੋਂ ਕੱਢੀ ਜਾ ਰਹੀ ਹੈ, ਭਾਰਤ ਵਿਕਾਸ ਪ੍ਰੀਸ਼ਦ ਗੁਰਦਾਸਪੁਰ ਸਿਟੀ ਦੀ ਟੀਮ ਉਹਦੇ ਸਵਾਗਤ ਵਾਸਤੇ ਇੱਥੇ ਖੜ੍ਹੇ ਹੈ। ਅਸੀਂ ਇੱਥੇ ਹਨੂਮਾਨ ਚੌਂਕ ਦੇ ਵਿੱਚ ਸੁਭਾਸ਼ ਮਹਾਜਨ ਜੀ ਦੀ ਦੁਕਾਨ ਦੇ ਅੱਗੇ ਇੱਕ ਪਾਣੀ ਦਾ ਔਰ ਬਿਸਕੁਟਾਂ ਦਾ ਸਟਾਲ ਲਗਾਇਆ ਹੈ, ਤਾਂ ਕਿ ਆਉਣ ਵਾਲੇ ਜਿਹੜੇ ਯਾਤਰੀ ਉਸ ਯਾਤਰਾ ਦੇ ਨਾਲ ਆ ਰਹੇ ਆ, ਉਹਨਾਂ ਨੂੰ ਪਾਣੀ ਦਿੱਤਾ ਜਾ ਸਕੇ ਔਰ ਬਿਸਕੁਟ ਦਿੱਤੇ ਜਾ ਸਕਣ। ਫੁੱਲਾਂ ਦੀ ਵਰਸ਼ਾ ਵੀ ਨਾਲ ਕਰਾਂਗੇ, ਤਾਂ ਕਿ ਭਗਵਾਨ ਹਨੂਮਾਨ ਜੀ ਦਾ ਜੋ ਜੀਵਨ ਚਰਿੱਤਰ ਹੈ, ਉਹਦੇ ਮੁਤਾਬਕ ਅਸੀਂ ਉਹਨਾਂ ਨੂੰ ਆਪਣੀ ਭੇਂਟ ਕਰ ਸਕੀਏ। ਇਹ ਯਾਤਰਾ ਜਿਹੜੀ ਹੈ, ਸਮਾਜਿਕ ਚੇਤਨਾ ਮੰਚ ਵੱਲੋਂ ਕੱਢੀ ਜਾ ਰਹੀ ਹੈ, ਅਸੀਂ ਉਹਦੇ ਸਵਾਗਤ ਵਾਸਤੇ ਇੱਥੇ ਖੜ੍ਹੇ ਹਾਂ।
ਦੇ ਇਸ ਅਵਸਰ ਤੇ ਸ੍ਰੀ ਸਨਾਤਨ ਧਰਮ ਜਾਗਰਣ ਮੰਚ ਵੱਲੋਂ ਬਹੁਤ ਵਧੀਆ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਇਹ ਮੰਚ ਹਮੇਸ਼ਾ ਸਾਡੇ ਇਲਾਕੇ ਦੇ ਵਿੱਚ ਰੂਹਾਨੀਅਤ ਨਾਲ ਜੁੜੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਔਰ ਲੋਕਾਂ ਨੂੰ ਰੂਹਾਨੀਅਤ ਦੇ ਨਾਲ ਜੋੜਦਾ। ਮੈਂ ਇਹਨਾਂ ਸਾਰੀ ਟੀਮ ਨੂੰ ਮੁਬਾਰਕ ਦਿੰਦਾ। ਔਰ ਅੱਜ ਮਹਾਵੀਰ ਜਯੰਤੀ ਆ, ਹਨੂਮਾਨ ਮਹਾਰਾਜ ਜੀ ਦੀ ਅਪਾਰ ਕਿਰਪਾ ਇਸ ਇਲਾਕੇ ਤੇ ਬਣੀ ਰਵੇ ਔਰ ਹਨੂਮਾਨ ਮਹਾਰਾਜ ਜੀ ਦੀ ਐਸੀ ਪ੍ਰੇਰਨਾ ਸਾਰੇ ਲੋਕਾਂ ਦੇ ਵਿੱਚ ਆਵੇ, ਕਿਉਂਕਿ ਉਹਨਾਂ ਦਾ ਤਿਆਗ, ਉਹਨਾਂ ਦਾ ਸਮਰਪਣ ਭਗਵਾਨ ਰਾਮ ਪ੍ਰਤੀ ਸਾਰੇ ਇਤਿਹਾਸ ਦੇ ਵਿੱਚ ਉਹਦਾ ਉਜਾਗਰ ਹੁੰਦਾ। ਸੋ ਮੈਂ ਇਲਾਕਾ ਵਾਸੀਆਂ ਨੂੰ ਮੁਬਾਰਕ ਦੇਨਾ, ਸ਼ੁਭ ਕਾਮਨਾਵਾਂ ਦੇਨਾ ਔਰ ਪਰਮੇਸ਼ਵਰ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸੇ ਤਰੀਕੇ ਦੇ ਨਾਲ ਲੋਕ ਇਹੋ ਜਿਹੇ ਜਿਹੜੇ ਦਿਨ ਨੇ, ਆਪਸੀ ਪਿਆਰ, ਭਾਈਚਾਰੇ, ਸਦਭਾਵਨਾ ਦੇ ਨਾਲ ਮਨਾਉਣ, ਤਾਂ ਕਿ ਆਪਾਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਅੱਜ ਸਮਾਜ ਦਾ ਹਰ ਵਰਗ ਬਹੁਤ ਉਤਸ਼ਾਹ ਦੇ ਨਾਲ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈ ਰਿਹਾ। ਔਰ ਮੈਂ ਅੱਜ ਸਾਡੇ ਵਿੱਚ ਸਾਡੇ ਜਿਹੜੇ ਲੋਕ ਸਭਾ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਸਾਡਾ ਨੌਜਵਾਨ ਆਗੂ ਮਿਹਨਤੀ ਅਮਰ ਸ਼ੇਰ ਸਿੰਘ ਕਲਸੀ, ਐਮਐਲਏ ਬਟਾਲਾ, ਚੰਦ ਮਿੰਟਾਂ ਦੇ ਵਿੱਚ ਉਹ ਵੀ ਇੱਥੇ ਪਹੁੰਚ ਰਹੇ ਨੇ ਔਰ ਆਪਾਂ ਮਿਲ ਕੇ ਸੰਗਤ ਦੇ ਨਾਲ ਮਹਾਵੀਰ ਜੀ ਦੇ ਗੁਣਗਾਨ ਕਰਦੇ ਹੋਏ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ 'ਚ ਹਿੱਸਾ ਲਵਾਂਗੇ।